ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Soohe Rang by Rapneet ਤੇ। ਅੱਜ ਅਸੀਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਸਾਨੂੰ ਉਮੀਦ ਹੈ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਹੋਣਗੇ। ਜੇ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਨੇ ਤਾਂ ਸਾਨੂੰ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਜੋ ਅਸੀਂ ਤੁਹਾਡੇ ਲਈ ਅੱਗੇ ਤੋਂ ਸੋਹਣੀ ਸੋਹਣੀਆਂ ਵੀਡੀਓਜ਼ ਲੈ ਕੇ ਆਈਏ। ਲਓ ਜੀ, ਆਪਾਂ ਸਟਾਰਟ ਕਰਦੇ ਹਾਂ। ਇਹ ਸਾਡਾ ਫਸਟ ਸੂਟ ਹੈ। ਪੀਚ ਕਲਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੈਗਾ। ਇਸ ਦੇ ਵਿੱਚ ਛੋਟੇ ਛੋਟੇ ਫਲਾਵਰ ਬਣਾਏ ਗਏ ਆ। ਸਾਰੇ ਫਲਾਵਰ ਦੇ ਉੱਪਰ ਆਊਟਲਾਈਨਿੰਗ ਹੋਈ ਹੈਗੀ। ਬਹੁਤ ਸਫਾਈ ਦਾ ਕੰਮ ਕੀਤਾ ਗਿਆ ਹੈਗਾ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਪਾਏ ਗਏ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਨੈਕਲਾਈਨ ਬਣੀ ਹੋਈ ਹੈਗੀ। ਬਹੁਤ ਸੋਹਣੇ ਆਊਟਲਾਈਨ ਕੀਤੇ ਗਏ ਆ ਫਲਾਵਰ। ਦੇਖੋ ਕਿੰਨਾ ਸਫਾਈ ਦਾ ਕੰਮ ਕੀਤਾ ਗਿਆ ਇਸ ਦੇ ਉੱਪਰ। ਬਹੁਤ ਸੋਹਣੇ ਕਲਰ ਪਾਏ ਗਏ ਨੇ। ਇਹ ਸੂਟ ਬਣ ਕੇ ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਦੇ ਸੂਟ ਆਪਾਂ ਪਹਿਲਾਂ ਵੀ ਆਰਡਰ ਤੇ ਬਣਾ ਚੁੱਕੇ ਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਸੂਟ ਰੈਡੀ ਹੁੰਦੇ ਆ। ਬਹੁਤ ਸੋਹਣਾ ਵਰਕ ਹੁੰਦਾ। ਇਹ ਇਸ ਦੇ ਬਾਜੂ ਤੇ ਵਰਕ ਆਉਣਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕੀਤਾ ਗਿਆ ਹੈਗਾ ਬਾਜੂ ਦੇ ਉੱਪਰ। ਬਹੁਤ ਸਫਾਈ ਦਾ ਕੰਮ ਹੁੰਦਾ ਹੈ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਗਾਜਰੀ ਜਿਹਾ ਸ਼ੇਡ ਆਉਂਦਾ ਗਾ ਇਹ ਸੂਟ ਦਾ। ਇਸ ਦੇ ਉੱਪਰ ਵਰਕ ਸਕਾਈ ਬਲੂ ਔਰ ਜਰੀ ਦਾ ਕੀਤਾ ਗਿਆ ਹੈਗਾ। ਇਹ ਆਪਣੇ ਘੇਰੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ, ਨੀਚੇ ਜੇ ਫਲਾਵਰ ਪਾਏ ਹੋਏ ਆ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਸਫਾਈ ਦਾ ਕੰਮ ਕੀਤਾ ਗਿਆ ਹੈਗਾ ਇਸ ਦੇ ਵਿੱਚ।
ਇਹ ਵਰਕ ਆਪਣਾ ਗਲੇ ਦੇ ਉੱਪਰ ਆਉਣਾ। ਇਹ ਛੋਟੇ ਛੋਟੇ ਫਲਾਵਰ ਬਣਾਏ ਗਏ ਆ। ਇਹ ਡਿਜ਼ਾਈਨ ਆਪਣਾ ਗਲੇ ਦੇ ਉੱਪਰ ਰੈਡੀ ਹੋਇਆਗਾ। ਪੂਰੇ ਸੂਟ ਸੂਟ ਦੀ ਤੁਸੀਂ ਲੁੱਕ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਬਹੁਤ ਸੋਹਣੇ ਕਲਰ ਪਾਏ ਗਏ ਨੇ ਇਸ ਸੂਟ ਦੇ ਵਿੱਚ। ਇਸ ਦੇ ਨਾਲ ਹੀ ਆਪਣਾ ਬਾਜੂ ਦੇ ਉੱਪਰ ਵਰਕ, ਸੇਮ ਵਰਕ ਬਾਜੂ ਦੇ ਉੱਪਰ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਬਾਜ਼ੂ ਦੇ ਉੱਪਰ ਕੰਮ ਆਊਗਾ। ਬਹੁਤ ਸੋਹਣੇ ਕਲਰ ਨਾਲ ਸੂਟ ਰੈਡੀ ਕੀਤੇ ਗਏ ਆ। ਇਸ ਦੇ ਨਾਲ ਹੀ ਆਪਣਾ next next suit peach colour ਦੇ ਉੱਪਰ ਰੈਡੀ ਹੋਇਆ। ਸਟੱਫ ਆਪਣਾ ਬਹੁਤ ਵਧੀਆ ਕੁਆਲਿਟੀ ਦਾ ਲੱਗਿਆ ਹੁੰਦਾ। ਕਾਟਨ ਦੇ ਉੱਪਰ ਇਹ ਸਟੱਫ ਹੈਗਾ ਲਾਈਨਿੰਗ ਵਾਲਾ, ਤੁਸੀਂ ਦੇਖ ਸਕਦੇ ਹੋ। ਇਹ ਵਰਕ ਆਪਣਾ ਘੇਰੇ ਦੇ ਉੱਪਰ ਹੈ। ਇਹ ਘੇਰੇ ਵਾਲਾ ਸੂਟ ਹੈ ਰੈਡੀ ਹੋਇਆਗਾ। ਇਹ ਆਪਣੇ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਸੂਟ ਰੈਡੀ ਕਰਵਾਏ ਆ। ਇਹ ਸਾਰੇ ਵਰਕ ਆਪਣੇ ਔਨ ਆਰਡਰ ਰੈਡੀ ਕੀਤੇ ਗਏ ਆ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਰੈਡੀ ਕਰਨ ਲਈ ਸਾਨੂੰ ਡੀਐਮ ਕਰ ਸਕਦੇ ਹੋ। ਬਹੁਤ ਜ਼ਿਆਦਾ ਕਲਰ ਕੰਟਰਾਸਟ ਬਹੁਤ ਸੋਹਣੇ ਪਾਏ ਗਏ ਇਸ ਦੇ ਵਿੱਚ। ਸਾਰੇ ਫਲਾਵਰਸ ਨੂੰ ਆਊਟਲਾਈਨ ਕੀਤਾ ਗਿਆ। ਸਫਾਈ ਤੁਸੀਂ ਦੇਖ ਹੀ ਸਕਦੇ ਹੋ ਨੇੜੇ ਤੋਂ। ਇਸ ਡਿਜ਼ਾਈਨ ਦੇ ਵੀ ਆਪਾਂ ਬਹੁਤ ਸੂਟ ਰੈਡੀ ਕਰ ਚੁੱਕੇ ਹਾਂ। ਇਸ ਦੇ ਨਾਲ ਹੀ ਇਹ ਵਰਕ ਆਪਣੇ ਬਾਜੂ ਦੇ ਉੱਪਰ ਆਉਣਾਗਾ। ਇਸ ਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ। ਟਾਈ ਡਾਈ ਦਾ ਦੁਪੱਟਾ ਰੈਡੀ ਹੋਇਆਗਾ। ਦੁਪੱਟੇ ਦਾ ਸਟੱਫ ਮਸ਼ਲੀਨ ਦਾ ਰੱਖਿਆ ਗਿਆ। ਦੁਪੱਟੇ ਦੀ ਫਿਨਿਸ਼ਿੰਗ ਹਜੇ ਬਾਕੀ ਹੈ, ਇਸ ਦੇ ਉੱਪਰ ਲੈਸਿੰਗ ਵਗੈਰਾ ਲਗਾਉਣੀ ਹੈ, ਇਸ ਦੀ ਫਿਨਿਸ਼ਿੰਗ ਬਾਕੀ ਹੈ। ਜੋ ਆਪਣਾ ਨੈਕਸਟ ਸੂਟ ਲਵੈਂਡਰ ਕਲਰ ਦੇ ਉੱਪਰ ਰੈਡੀ ਹੋਇਆ।
ਇਹ ਇਸ ਦੀ ਸੇਮ ਵਰਕ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ ਤੁਹਾਨੂੰ। ਇਹ ਸੇਮ ਵਰਕ ਦੇ ਉੱਪਰ ਦੂਸਰਾ ਪੀਸ ਰੈਡੀ ਕੀਤਾ ਗਿਆ ਹੈਗਾ। ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਗੀ। ਕਲਰ ਵੀ ਬਹੁਤ ਸੋਹਣੇ ਪਾਏ ਹੈ। ਵੀਡੀਓ 'ਚ ਸ਼ਾਇਦ ਨਾ ਸਾਫ਼ ਦਿਖਾਈ ਦਿੰਦਾ। ਇਸ ਦਾ ਕਲਰ ਲਵੈਂਡਰ ਹੈ। ਇਹ ਲਵੈਂਡਰ ਕਲਰ ਦੇ ਸੂਟ ਉੱਪਰ ਵਰਕ ਹੋਇਆ। ਇਸ ਵਿੱਚ ਕਲਰ ਨਾਲੋਂ ਡਾਰਕ ਕਲਰ ਪਰਪਲ ਸ਼ੇਡ ਦਾ ਵਰਕ ਹੋਇਆ ਹੈਗਾ। ਕਲਰ ਵੀਡੀਓ ਵਿੱਚ ਸ਼ਾਇਦ ਲਾਈਟ ਕਲਰ ਜ਼ਿਆਦਾ ਦਿਖਦਾ ਹੋਵੇ। ਇਹ ਆਪਣਾ ਗਲੇ ਦੇ ਉੱਪਰ ਵਰਕ ਆਊਗਾ। ਇਹ ਨਾਲ ਹੀ ਆਪਣੀ ਇਹ ਬਾਜੂ ਦੇ ਉੱਪਰ ਵਰਕ ਆਉਣਾ ਹੈਗਾ। ਇਹ ਮਸ਼ਲੀਨ ਫੈਬਰਿਕ ਦੇ ਉੱਪਰ ਸੂਟ ਰੈਡੀ ਹੋਇਆ, ਜਿਸ ਨੂੰ ਮਲਾਈ ਕਾਟਨ ਵੀ ਕਹਿੰਦੇ ਆ, ਮਸ਼ਲੀਨ ਵੀ ਕਿਹਾ ਜਾਂਦਾ ਹੈਗਾ। ਇਸ ਦੇ ਨਾਲ ਹੀ ਸੇਮ ਕਲਰ ਦੇ ਉੱਪਰ ਆਪਾਂ ਇੱਕ ਇਹ ਸੂਟ ਵੀ ਰੈਡੀ ਕੀਤਾ ਹੈਗਾ। ਸਫਾਈ ਤੁਸੀਂ ਦੇਖ ਸਕਦੇ ਹੋ, ਸੂਟ ਦੇ ਵਿੱਚ ਬਹੁਤ ਸਫਾਈ ਦਾ ਕੰਮ ਕੀਤਾ ਜਾਂਦਾ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ। ਸਾਨੂੰ ਕੰਟੈਕਟ ਕਰਨ ਲਈ ਸਾਡਾ ਨੰਬਰ ਅੱਸੀ ਪੰਜ ਸੰਤਾਲੀ ਅਠਵੰਜਾ ਜ਼ੀਰੋ ਇਕਿਆਸੀ ਦੇ ਉੱਪਰ ਕਰ ਸਕਦੇ ਹੋ। ਇਸ ਦੇ ਨਾਲ ਵੀ ਆਪਾਂ ਦੁਪੱਟਾ ਰੈਡੀ ਕੀਤਾ, ਮਸ਼ਲੀਨ ਦਾ ਹੀ ਦੁਪੱਟਾ ਆਊਗਾ, ਟਾਈ ਡਾਈ ਦਾ। ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਆਪਾਂ ਸੂਟ ਰੈਡੀ ਕਰਦੇ ਹਾਂ। ਇਸ ਦੇ ਨਾਲ ਹੀ ਆਪਾਂ ਕੁਛ ਬਰੋਕੇਡ ਦੇ ਉੱਪਰ ਸੂਟ ਲੈ ਕੇ ਆਏ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਬਰੋਕੇਡ ਦੀ ਸ਼ਰਟ ਆਏਗੀ, ਪਿਓਰ ਬਰੋਕੇਡ ਦੀ। ਇਹ ਬਾਟਮ ਆਏਗੀ।
ਇਸ ਦੇ ਵਿੱਚ ਵੀ ਆਪਾਂ ਦੋ ਪੀਸ ਲੈ ਕੇ ਆਏ ਹਾਂ, ਦੋ ਕਲਰ ਅਵੇਲੇਬਲ ਨੇ ਆਪਣੇ ਕੋਲ। ਅਗਰ ਤੁਹਾਨੂੰ ਇਸ ਤਰ੍ਹਾਂ ਦਾ ਸਟੱਫ ਦੀ ਚਾਹੀਦਾ, ਇਹ ਵੀ ਆਪਣੇ ਕੋਲ ਮਿਲ ਜਾਣਗੇ। ਇਹ ਇਸ ਦੀ ਬਾਟਮ ਆਏਗੀ। ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਈਏ। ਇਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਆਉਂਦੇ ਆ ਇਸ ਦੇ ਵਿੱਚ। ਵਰਕ ਤੋਂ ਹਟ ਕੇ ਕੁਝ ਚੀਜ਼ਾਂ ਅਲੱਗ ਦੀਆਂ, ਬਹੁਤ ਸੋਹਣੇ ਸੂਟ ਬਣਦੇ ਆ। ਇਸ ਇਹ ਇਸ ਤਰ੍ਹਾਂ ਦੀ ਬਾਟਮ ਆਏਗੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣ ਲਈ ਸਾਨੂੰ ਡੀ ਐਮ ਕਰ ਸਕਦੇ ਹੋ। ਇਹਨਾਂ ਚੋਂ ਪਸੰਦ ਆਉਂਦਾ ਤੁਸੀਂ ਇਹਨਾਂ ਚੋਂ ਵੀ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਨਵੇਂ ਨਵੇਂ ਸੂਟ, ਬਹੁਤ ਸੋਹਣੇ ਸੋਹਣੇ ਕਲਰ ਆਪਾਂ ਸੂਟਾਂ ਦੇ ਉੱਪਰ ਲੈ ਕੇ ਆਉਂਦੇ ਆ। ਇਸ ਤਰ੍ਹਾਂ ਦੇ ਨਵੇਂ ਨਵੇਂ ਕਲਰ ਆਰਡਰ ਰੈਡੀ ਕਰਨ ਲਈ ਤੁਸੀਂ ਸਾਨੂੰ ਸਾਡੇ ਨੰਬਰ ਅੱਸੀ ਪੰਜ ਸੰਤਾਲੀ ਅਠਵੰਜਾ ਜ਼ੀਰੋ ਇਕਿਆਸੀ ਦੇ ਉੱਪਰ ਮੈਸੇਜ ਕਰ ਸਕਦੇ ਹੋ।
ਮਾਂ ਕੇਲਿਆਂ ਵਾਲੀ ਮੰਮੀ ਕੀ ਵਾਲੀ ਤੇਰੀ।
ਸਾਨੂੰ ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ। Thank you.